ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜ਼ਿਸ਼ ਦਾ ਅਗਲਾ ਅੰਕ ਉੱਨੀ। ਹੈਲੀਬੋਰਨ ਕਮਾਂਡੋ ਆਪਰੇਸ਼ਨ ਦੀ ਯੋਜਨਾ ਨੂੰ ਨਾਮਨਜ਼ੂਰੀ। ਹੈਲੀਬੋਰਨ ਯਾਨੀ ਹੈਲੀਕਾਪਟਰ ਵਿੱਚ ਸਵਾਰ ਕਮਾਂਡੋ ਫੌਜ। ਭਾਗ ਪਹਿਲਾ। ਵਿਦੇਸ਼ੀ ਹੱਥ, ਬ੍ਰਿਟਿਸ਼ ਸੰਸਦ ਵਿੱਚ ਹੰਗਾਮਾ ਅਤੇ ਝਪਟਣਾ ਤੇ ਫੜਨਾ। ਨੌਂ ਸਾਲ ਉੱਨੀ ਸੌ ਅਠਾਹਠ ਤੋਂ ਉੱਨੀ ਸੌ ਸਤੱਤਰ ਤੱਕ ਰਾਅ ਦੇ ਮੁਖੀ ਅਤੇ ਡਾਇਰੈਕਟਰ ਜਨਰਲ ਸੁਰੱਖਿਆ ਡੀਜੀਐਸ ਵਜੋਂ ਆਰ ਐਨ ਕਾਓ ਵਿਸ਼ੇਸ਼ S F F Special Frontier Force Establishment ਬਾਈ ਵਜੋਂ ਜਾਣੇ ਜਾਂਦੇ ਵੱਡੇ ਸਮੂਹ ਦਾ ਇੱਕ ਅੰਗ ਸੀ। ਕਮਾਂਡੋ ਯੂਨਿਟ ਦੀਆਂ ਸਮਰੱਥਾਵਾਂ ਤੋਂ ਚੰਗੀ ਤਰ੍ਹਾਂ ਜਾਣੂ ਸਨ। ਐਸ ਐਫ ਐਫ ਦਾ ਕੰਮ ਬੰਧਕਾਂ ਨੂੰ ਛੁਡਵਾਉਣਾ ਤੇ ਹੋਰ ਅੱਤਵਾਦ ਨਾਲ ਸੰਬੰਧਿਤ ਗਤੀਵਿਧੀਆਂ ਨਾਲ ਨਜਿੱਠਣਾ ਸੀ। ਕਿਉਂਕਿ ਰਾਅ ਅਤੇ ਡੀਜੀਐਸ ਦੋਵੇਂ ਮੰਤਰੀ ਮੰਡਲ ਸਕੱਤਰੇਤ ਦਾ ਹਿੱਸਾ ਸਨ, ਜੋ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਦੇ ਆਦੇਸ਼ ਤਹਿਤ ਕੰਮ ਕਰਦੇ ਸਨ, ਇਸ ਲਈ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸਪਸ਼ਟ ਤੌਰ ਤੇ ਉਸ ਦੇ ਕੰਮ ਬਾਰੇ ਜਾਣਦੀ ਸੀ ਜਿਸ ਲਈ ਐਸ ਐਫ ਐਫ ਨੂੰ ਬਣਾਇਆ ਗਿਆ ਸੀ। ਜਦੋਂ ਉੱਨੀ ਸੌ ਬਿਆਸੀ ਦੇ ਅਖੀਰਲੇ ਅੱਧ ਵਿੱਚ ਪੰਜਾਬ ਵਿੱਚ ਸਥਿਤੀ ਗਰਮ ਹੁੰਦੀ ਜਾ ਰਹੀ ਸੀ, ਕਾਓ ਨੇ ਪਹਿਲਾਂ ਚੌਂਕ ਮਹਿਤਾ ਗੁਰਦੁਆਰੇ ਤੋਂ ਤੇ ਬਾਅਦ ਵਿੱਚ ਜਿੰਨਾ ਹੋ ਸਕੇ ਘੱਟ ਤੋਂ ਘੱਟ ਜਾਨੀ ਮਾਲੀ ਨੁਕਸਾਨ ਨਾਲ ਦਰਬਾਰ ਸਾਹਿਬ ਕੰਪਲੈਕਸ ਤੋਂ ਭਿੰਡਰਾਂਵਾਲੇ ਨੂੰ ਹਟਾਉਣ ਲਈ ਐਸ ਐਫ ਐਫ ਦੀ ਅਗਵਾਈ ਵਾਲੇ ਹੈਲੀਬੋਰਨ ਆਪਰੇਸ਼ਨਾਂ ਬਾਰੇ ਵਿਚਾਰ ਕਰਨਾ ਸ਼ੁਰੂ ਕਰ ਦਿੱਤਾ। ਜਿਵੇਂ ਕਿ ਪਹਿਲਾਂ ਜ਼ਿਕਰ ਕੀਤਾ ਗਿਆ ਹੈ, ਮੈਂ ਉਸ ਸਮੇਂ ਸੰਪਰਕ ਡਿਵੀਜ਼ਨ ਦੇ ਵਾਧੂ ਚਾਰਜ ਨੂੰ ਸੰਭਾਲ ਰਿਹਾ ਸੀ ਤੇ ਵੱਖ-ਵੱਖ ਬਾਹਰੀ ਮਿਸ਼ਨਾਂ ਵਿੱਚ ਨਿਯੁਕਤ ਕੀਤੀਆਂ ਗਈਆਂ ਕੁਝ ਵਿਦੇਸ਼ੀ ਖੁਫੀਆ ਏਜੰਸੀਆਂ ਦੇ ਨੁਮਾਇੰਦਿਆਂ ਨਾਲ ਵੀ ਨਵੀਂ ਦਿੱਲੀ ਵਿੱਚ ਨਜਿੱਠ ਰਿਹਾ ਸੀ। ਉਹਨਾਂ ਦਿਨਾਂ ਵਿੱਚ ਸੰਪਰਕ ਡਿਵੀਜ਼ਨਾਂ ਦੇ ਸੰਪਰਕ ਸੂਤਰਾਂ ਨਾਲ ਮੀਟਿੰਗਾਂ ਲਈ ਸਾਰੀਆਂ ਬੇਨਤੀਆਂ ਇੰਟੈਲੀਜੈਂਸ ਬਿਊਰੋ ਆਈਬੀ ਦੀਆਂ ਬੇਨਤੀਆਂ ਸਮੇਤ ਨੂੰ ਰਾਅ ਦੇ ਸੰਪਰਕ ਡਿਵੀਜ਼ਨ ਦੇ ਮੁਖੀ ਦੁਆਰਾ ਸੰਭਾਲਿਆ ਜਾਂਦਾ ਸੀ। ਅਜਿਹੀਆਂ ਮੀਟਿੰਗਾਂ ਦਾ ਪ੍ਰਬੰਧ ਕਰਨ ਤੋਂ ਇਲਾਵਾ ਮੈਨੂੰ ਨਿੱਜੀ ਤੌਰ ਤੇ ਹਾਜ਼ਰ ਵੀ ਰਹਿਣਾ ਪੈਂਦਾ ਸੀ। ਕੇਵਲ ਡਾਇਰੈਕਟਰ ਆਰ ਅਤੇ ਬਾਅਦ ਵਿੱਚ ਇਸ ਦੇ ਉੱਤਰਾਧਿਕਾਰੀ ਸਕੱਤਰ ਆਰ ਸੰਪਰਕ ਡਿਵੀਜ਼ਨ ਮੁਖੀ ਦੀ ਮੌਜੂਦਗੀ ਤੋਂ ਬਿਨਾਂ ਇਕੱਲੇ ਹੀ ਸੰਪਰਕ ਸੂਤਰਾਂ ਨੂੰ ਮਿਲ ਸਕਦੇ ਸਨ। ਇਹ ਪ੍ਰਬੰਧ ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਬਦਲ ਗਿਆ, ਜਦੋਂ ਕਿਸੇ ਕਾਰਨ ਕਰਕੇ ਆਈਬੀ ਨੂੰ ਵੀ ਉਹਨਾਂ ਸੰਪਰਕ ਸੂਤਰਾਂ ਵਿੱਚੋਂ ਕੁਝ ਨਾਲ ਸਿੱਧੀ ਮੁਲਾਕਾਤ ਕਰਨ ਦੀ ਆਗਿਆ ਦੇਣ ਦਾ ਫੈਸਲਾ ਕੀਤਾ ਗਿਆ ਸੀ। ਵਿਦੇਸ਼ੀ ਹੱਥ। ਇਹ ਨਵੰਬਰ ਉੱਨੀ ਸੌ ਤਰਾਸੀ ਦਾ ਮੱਧ ਸੀ ਅਤੇ ਮੈਂ ਹਾਲੇ ਤੱਕ ਆਪਣੀਆਂ ਦੋ ਸੰਵੇਦਨਸ਼ੀਲ ਡਿਵੀਜ਼ਨਾਂ ਦਾ ਚਾਰਜ ਨਹੀਂ ਸੌਂਪਿਆ ਸੀ। ਗੈਰੀ ਸਕਸੈਨਾ ਨੇ ਮੈਨੂੰ ਦੱਸਿਆ ਕਿ ਕਾਓ ਬ੍ਰਿਟਿਸ਼ ਹਾਈ ਕਮਿਸ਼ਨ ਦੇ ਐਮ ਆਈ ਸਿਕਸ ਯਾਨੀ ਯੂਕੇ ਦੀ ਵਿਦੇਸ਼ੀ ਖੁਫੀਆ ਏਜੰਸੀ ਦੇ ਪ੍ਰਤੀਨਿਧੀ ਨੂੰ ਮਿਲਣਾ ਚਾਹੁੰਦੇ ਹਨ। ਮੈਂ ਆਪਣੇ ਐਮ ਆਈ ਸਿਕਸ ਸੰਪਰਕ ਸੂਤਰ ਨਾਲ ਸੰਪਰਕ ਕੀਤਾ ਅਤੇ ਉਸ ਨੂੰ ਕਾਓ ਦੇ ਦਫ਼ਤਰ ਵਿੱਚ ਲੈ ਗਿਆ, ਜੋ ਰਾਸ਼ਟਰਪਤੀ ਭਵਨ ਦੇ ਦੱਖਣੀ ਵਿੰਗ ਵਿੱਚ ਕੈਬਨਿਟ ਸਕੱਤਰ ਦੇ ਦਫ਼ਤਰੀ ਬਲਾਕ ਦੀ ਹੇਠਲੀ ਮੰਜ਼ਲ ਤੇ ਸਥਿਤ ਸੀ। ਉਸ ਸੰਪਰਕ ਸੂਤਰ ਨੂੰ ਕਾਓ ਅੱਗੇ ਪੇਸ਼ ਕਰਨ ਤੋਂ ਬਾਅਦ ਉਹਨਾਂ ਨੇ ਮੈਨੂੰ ਵਿਸ਼ੇਸ਼ ਡਿਊਟੀ ਤੇ ਤੈਨਾਤ ਅਧਿਕਾਰੀ ਰਤਨਾਕਰ ਰਾਓ ਦੇ ਕਮਰੇ ਵਿੱਚ ਉਡੀਕ ਕਰਨ ਲਈ ਕਿਹਾ। ਇਹ ਮੀਟਿੰਗ ਲਗਭਗ ਅੱਧਾ ਘੰਟਾ ਚੱਲੀ। ਮੈਂ ਹੈਰਾਨ ਸੀ ਕਿ ਕਾਓ ਦੁਆਰਾ ਮੈਨੂੰ ਇਸ ਮੀਟਿੰਗ ਤੋਂ ਬਾਹਰ ਕਿਉਂ ਰੱਖਿਆ ਗਿਆ।
ਉਸ ਸਮੇਂ ਕਾਓ ਆਪਰੇਸ਼ਨ ਦੋ ਨਾਲ ਸੰਬੰਧਿਤ ਕੁਝ ਕੰਮ ਵੀ ਕਰ ਰਹੇ ਸਨ, ਜਿਸ ਕਰਕੇ ਇੰਜ ਜਾਪਦਾ ਸੀ ਕਿ ਉਹ ਪੰਜਾਬ ਬਾਰੇ ਕੋਈ ਚਰਚਾ ਕਰ ਰਹੇ ਸਨ। ਇੱਕ ਮਹੀਨਾ ਪਹਿਲਾਂ ਹੀ ਨਿਊਯਾਰਕ ਤੋਂ ਵਾਪਸ ਆਉਣ ਤੋਂ ਬਾਅਦ ਮੈਂ ਗੈਰੀ ਸਕਸੈਨਾ ਅੱਗੇ ਆਪਣੇ ਉਹ ਇਤਰਾਜ਼ ਜ਼ਾਹਰ ਕੀਤੇ ਕਿ ਕਿਸ ਤਰ੍ਹਾਂ ਪੰਜਾਬ ਦੀ ਸਥਿਤੀ ਨੂੰ ਸੰਭਾਲਿਆ ਜਾ ਰਿਹਾ ਸੀ ਜਾਂ ਇਸ ਦੀ ਬਜਾਏ ਗਲਤ ਢੰਗ ਨਾਲ ਸੰਭਾਲਿਆ ਜਾ ਰਿਹਾ ਸੀ। ਸ਼ਾਇਦ ਕਾਓ, ਜੋ ਇਸ ਬਾਰੇ ਜਾਣਦੇ ਹੋਣਗੇ, ਐਮ ਆਈ ਸਿਕਸ ਦੇ ਪ੍ਰਤੀਨਿਧੀ ਨਾਲ ਮੀਟਿੰਗ ਵਿੱਚ ਮੇਰੀ ਮੌਜੂਦਗੀ ਨਹੀਂ ਚਾਹੁੰਦੇ ਸਨ। ਇਤਫਾਕ ਨਾਲ ਦਫ਼ਤਰ ਵਾਪਸ ਆਉਣ ਤੇ ਮੈਂ ਗੈਰੀ ਸਕਸੈਨਾ ਨੂੰ ਇਸ ਬਾਰੇ ਸੂਚਿਤ ਕੀਤਾ ਕਿ ਕਾਓ ਇਕੱਲੇ ਹੀ ਸੰਪਰਕ ਡਿਵੀਜ਼ਨ ਦੇ ਮੇਰੇ ਸੰਪਰਕ ਸੂਤਰ ਨਾਲ ਮਿਲੇ ਸਨ, ਜਿਸ ਤੇ ਗੈਰੀ ਨੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਇਸ ਤੋਂ ਤੁਰੰਤ ਬਾਅਦ ਮੈਂ ਆਪਣੇ ਉੱਤਰਾਧਿਕਾਰੀ ਨੂੰ ਸੰਪਰਕ ਡਿਵੀਜ਼ਨ ਦਾ ਚਾਰਜ ਸੌਂਪ ਦਿੱਤਾ। ਬੀ ਰਾਮਨ ਨੇ ਦੋ ਹਜ਼ਾਰ ਸੱਤ ਵਿੱਚ ਪ੍ਰਕਾਸ਼ਿਤ ਆਪਣੀ ਕਿਤਾਬ ਕਾਊਬੁਆਇਜ਼ ਆਫ ਰਾ ਵਿੱਚ ਲਿਖਿਆ ਹੈ ਕਿ ਬ੍ਰਿਟਿਸ਼ ਹਾਈ ਕਮਿਸ਼ਨ ਵਿੱਚ ਸਥਿਤ ਸੰਪਰਕ ਡਿਵੀਜ਼ਨ ਦੇ ਦੋ ਐਮ ਆਈ ਫਾਈਵ ਐਮ ਆਈ ਸਿਕਸ ਦੀ ਥਾਂ ਗਲਤੀ ਨਾਲ ਲਿਖਿਆ ਗਿਆ ਹੈ। ਯੂਕੇ ਦੀ ਘਰੇਲੂ ਖੁਫੀਆ ਏਜੰਸੀ ਐਮ ਆਈ ਫਾਈਵ ਦਾ ਉਸ ਸਮੇਂ ਨਵੀਂ ਦਿੱਲੀ ਵਿੱਚ ਕੋਈ ਘੋਸ਼ਿਤ ਪ੍ਰਤੀਨਿਧੀ ਨਹੀਂ ਸੀ। ਖੁਫੀਆ ਅਧਿਕਾਰੀਆਂ ਨੇ ਦਸੰਬਰ ਉੱਨੀ ਸੌ ਤਿਰਾਸੀ ਵਿੱਚ ਦਰਬਾਰ ਸਾਹਿਬ ਕੰਪਲੈਕਸ ਦੀ ਜਾਸੂਸੀ ਕੀਤੀ ਸੀ। ਸਭ ਤੋਂ ਵੱਧ ਸੰਭਾਵਨਾ ਇਹ ਸੀ ਕਿ ਉਹਨਾਂ ਨੇ ਇਹ ਕੇਸਿੰਗ ਯਾਨੀ ਨਿਸ਼ਾਨੇ ਵਾਲੇ ਖੇਤਰ ਦਾ ਗੁਪਤ ਸਰਵੇਖਣ ਅਤੇ ਵਿਸਤ੍ਰਿਤ ਨਕਸ਼ਾ ਤਿਆਰ ਕਰਨਾ ਨਵੰਬਰ ਉੱਨੀ ਸੌ ਤਿਰਾਸੀ ਵਿੱਚ ਕਾਓ ਦੀ ਮੇਰੇ ਐਮ ਆਈ ਸਿਕਸ ਸੰਪਰਕ ਸੂਤਰ ਨਾਲ ਹੋਈ ਮੀਟਿੰਗ ਦੇ ਨਤੀਜੇ ਵਜੋਂ ਕੀਤੀ ਸੀ ਅਤੇ ਹੋ ਸਕਦਾ ਹੈ ਕਿ ਮੇਰਾ ਉਹ ਸੰਪਰਕ ਸੂਤਰ ਉਹਨਾਂ ਦੋ ਅਧਿਕਾਰੀਆਂ ਵਿੱਚੋਂ ਇੱਕ ਹੋਵੇ ਜੋ ਦਰਬਾਰ ਸਾਹਿਬ ਕੰਪਲੈਕਸ ਗਏ ਸਨ। ਉਸ ਦੌਰੇ ਦਾ ਅਸਲ ਉਦੇਸ਼ ਉਦੋਂ ਸਪਸ਼ਟ ਹੋਇਆ ਜਦੋਂ ਫਿਲ ਮਿਲਰ ਨਾਮਕ ਇੱਕ ਸੁਤੰਤਰ ਖੋਜਕਰਤਾ ਤੇ ਪੱਤਰਕਾਰ ਸਰੇ ਯੂਕੇ ਦੇ ਕੀਵ ਵਿਖੇ ਬ੍ਰਿਟਿਸ਼ ਨੈਸ਼ਨਲ ਆਰਕਾਈਵਸ ਦੇਖਣ ਗਿਆ। ਉਹ ਸ਼੍ਰੀਲੰਕਾ ਵਿੱਚ special air service S A S U K ਦੀ ਵਿਸ਼ੇਸ਼ ਕਮਾਂਡੋ ਫੋਰਸ ਦੀ ਸ਼ਮੂਲੀਅਤ ਬਾਰੇ ਜਾਣਕਾਰੀ ਲੱਭ ਰਿਹਾ ਸੀ। ਇਸ ਦੀ ਬਜਾਏ ਉਸ ਨੂੰ ਕੁਝ ਚਿੱਠੀਆਂ ਮਿਲੀਆਂ, ਜਿਨ੍ਹਾਂ ਵਿੱਚ ਇੱਕ ਯੋਜਨਾਬੱਧ ਭਾਰਤੀ ਕਮਾਂਡੋ ਆਪਰੇਸ਼ਨ ਨਾਲ ਬ੍ਰਿਟਿਸ਼ ਸਬੰਧ ਬਾਰੇ ਜ਼ਿਕਰ ਕੀਤਾ ਗਿਆ ਸੀ। ਤੀਹ ਵਰ੍ਹੇ ਨਿਯਮਾਂ ਅਨੁਸਾਰ ਗੁਪਤ ਸੂਚੀ ਤੋਂ ਹਟਾਏ ਗਏ ਇਹਨਾਂ ਪੱਤਰਾਂ ਅਨੁਸਾਰ ਪ੍ਰਧਾਨ ਮੰਤਰੀ ਮਾਰਗਰੇਟ ਥੈਚਰ ਨੇ ਭਾਰਤੀ ਖੁਫੀਆ ਸੰਯੋਜਕ ਆਰ ਐਨ ਕਾਓ ਦੁਆਰਾ ਕੀਤੀ ਗਈ ਇਸ ਬੇਨਤੀ ਐਮ ਆਈ ਸਿਕਸ ਦੇ ਮੁਖੀ ਰਾਹੀਂ ਭੇਜੀ ਗਈ ਨਾਲ ਸਹਿਮਤੀ ਪ੍ਰਗਟਾਈ ਸੀ ਕਿ ਯੂਕੇ ਦੀ ਵਿਸ਼ੇਸ਼ ਕਮਾਂਡੋ ਫੋਰਸ ਐਸ ਏ ਐਸ ਯਾਨੀ ਸਪੈਸ਼ਲ ਏਅਰ ਸਰਵਿਸ ਦੇ ਇੱਕ ਅਧਿਕਾਰੀ ਨੂੰ ਦਿੱਲੀ ਭੇਜਿਆ ਜਾਵੇ ਤਾਂ ਜੋ ਦਰਬਾਰ ਸਾਹਿਬ ਤੋਂ ਸਿੱਖ ਖਾੜਕੂਆਂ ਨੂੰ ਬਾਹਰ ਕੱਢਣ ਬਾਰੇ ਭਾਰਤ ਸਰਕਾਰ ਨੂੰ ਸਲਾਹ ਦਿੱਤੀ ਜਾ ਸਕੇ। ਮਿਲਰ ਨੇ ਇਹ ਜਾਣਕਾਰੀ ਇੱਕ ਬਲੌਗ ਤੇ ਪਾ ਦਿੱਤੀ, ਜਿਸ ਵਿੱਚ ਦੁਨੀਆ ਭਰ ਵਿੱਚ ਚੱਲ ਰਹੇ ਝਗੜਿਆਂ ਵਿੱਚ ਯੂਕੇ ਦੁਆਰਾ ਨਿਭਾਈ ਗਈ ਬਸਤੀਵਾਦ ਤੋਂ ਬਾਅਦ ਦੀ ਭੂਮਿਕਾ ਨੂੰ ਉਜਾਗਰ ਕੀਤਾ ਗਿਆ ਸੀ। ਉਸ ਨੇ ਇੰਦਰਾ ਗਾਂਧੀ ਦੇ ਖੁੱਲ੍ਹੇ ਢੋਂਗ ਦਾ ਹਵਾਲਾ ਦਿੱਤਾ ਕਿ ਚਿੱਠੀਆਂ ਤੋਂ ਪਤਾ ਲੱਗਦਾ ਹੈ ਕਿ ਇਹ ਇੰਦਰਾ ਗਾਂਧੀ ਦਾ ਸਪਸ਼ਟ ਢੋਂਗ ਸੀ, ਜੋ ਇੱਕ ਪਾਸੇ ਸ਼੍ਰੀਲੰਕਾ ਵਿੱਚ ਬ੍ਰਿਟਿਸ਼ ਖੁਫੀਆ ਕਰਮਚਾਰੀਆਂ ਦੀ ਸ਼ਮੂਲੀਅਤ ਦੀ ਬਹੁਤ ਆਲੋਚਨਾ ਕਰ ਰਹੀ ਸੀ ਅਤੇ ਫਿਰ ਇਹਨਾਂ ਤੋਂ ਹੀ ਭਵਿੱਖ ਵਿੱਚ ਸਹਾਇਤਾ ਦੀ ਬੇਨਤੀ ਵੀ ਕਰ ਰਹੀ ਸੀ। ਮਿਲਰ ਦੁਆਰਾ ਤੇਰਾਂ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਆਪਣੇ ਬਲੌਗ ਉੱਤੇ ਕੀਤੇ ਗਏ ਇਸ ਖੁਲਾਸੇ ਨੂੰ ਤੁਰੰਤ ਬ੍ਰਿਟਿਸ਼ ਪ੍ਰੈਸ ਨੇ ਹੱਥੋਂ ਹੱਥੀ ਚੁੱਕ ਲਿਆ। ਇਸ ਖੁਲਾਸੇ ਤੋਂ ਬਾਅਦ ਯੂਕੇ ਦੇ ਸਿੱਖ ਭਾਈਚਾਰੇ ਦੇ ਨੇਤਾਵਾਂ ਅਤੇ ਹਾਊਸ ਆਫ ਕਾਮਨਸ ਦੇ ਕੁਝ ਮੈਂਬਰਾਂ, ਖਾਸ ਕਰਕੇ ਵੱਡੀ ਸਿੱਖ ਆਬਾਦੀ ਵੱਲੋਂ ਹਲਕਿਆਂ ਦੀ ਪ੍ਰਤੀਨਿਧਤਾ ਕਰਨ ਵਾਲੇ ਨੇ ਅਜਿਹੇ ਸਹਿਯੋਗ ਅਤੇ ਆਪਰੇਸ਼ਨ ਬਲੂ ਸਟਾਰ ਦੀ ਯੋਜਨਾਬੰਦੀ ਵਿੱਚ ਐਸ ਏ ਐਸ ਸਲਾਹਕਾਰ ਦੀ ਕਥਿਤ ਭੂਮਿਕਾ ਤੇ ਇਤਰਾਜ਼ ਜਤਾਇਆ। ਪ੍ਰਤੀਕੂਲ ਪ੍ਰਤੀਕਿਰਿਆ ਦੇ ਡਰ ਤੇ ਚਲਦਿਆਂ ਪ੍ਰਧਾਨ ਮੰਤਰੀ ਡੇਵਿਡ ਕੈਮਰੂਨ ਨੇ ਕੈਬਨਿਟ ਸਕੱਤਰ ਜੇਰੇਮੀ ਹੇਵਰਡ ਦੁਆਰਾ ਇਸ ਦੀ ਜਾਂਚ ਕਰਨ ਦੇ ਹੁਕਮ ਦਿੱਤੇ।
ਹੇਵਰਡ ਨੇ ਜਾਣਕਾਰੀ ਇਕੱਠੀ ਕਰਨ ਲਈ ਲਗਭਗ ਦੋ ਸੌ ਫਾਈਲਾਂ ਦਾ ਨਿਰੀਖਣ ਕੀਤਾ, ਜਿਸ ਵਿੱਚ ਦਸੰਬਰ ਉੱਨੀ ਸੌ ਤਿਰਾਸੀ ਤੋਂ ਜੂਨ ਉੱਨੀ ਸੌ ਚੁਰਾਸੀ ਤੱਕ ਦੀ ਮਿਆਦ ਵਾਲੇ ਤੇਈ ਹਜ਼ਾਰ ਤੋਂ ਵੱਧ ਦਸਤਾਵੇਜ਼ ਸ਼ਾਮਲ ਸਨ। ਪਰ ਕੁਝ ਦਸਤਾਵੇਜ਼ਾਂ ਨੂੰ ਦੋ ਹਜ਼ਾਰ ਨੌਂ ਵਿੱਚ ਇੱਕ ਸਰਕਾਰੀ ਹੁਕਮ ਵਜੋਂ ਤਬਾਹ ਕਰ ਦਿੱਤਾ ਗਿਆ ਸੀ, ਜਿਸ ਨੇ ਰੱਖਿਆ ਮੰਤਰਾਲੇ ਨੂੰ ਪੱਚੀ ਸਾਲਾਂ ਬਾਅਦ ਫਾਈਲਾਂ ਦੀ ਜਲਾਉਣ ਦੀ ਆਗਿਆ ਦਿੱਤੀ ਸੀ। ਕੈਬਨਿਟ ਸਕੱਤਰ ਨੇ ਪੰਜ ਵਾਧੂ ਦਸਤਾਵੇਜ਼ਾਂ ਤੋਂ ਵੇਰਵੇ ਲੈ ਕੇ ਇਹਨਾਂ ਨੂੰ ਪ੍ਰਕਾਸ਼ਿਤ ਵੀ ਕੀਤਾ। ਇਸ ਤੋਂ ਇਲਾਵਾ ਸਾਬਕਾ ਵਿਦੇਸ਼ ਸਕੱਤਰ ਲਾਰਡ ਹੋਏ, ਸਾਬਕਾ ਗ੍ਰਹਿ ਸਕੱਤਰ ਲਾਰਡ ਬ੍ਰਿਟਨ ਅਤੇ ਮਾਰਗਰੇਟ ਥੈਚਰ ਦੇ ਸਾਬਕਾ ਨਿੱਜੀ ਸਕੱਤਰ ਬਰੋਕਵੈਲ ਦੇ ਲਾਰਡ ਬਟਲਰ ਦੀ ਇੰਟਰਵਿਊ ਵੀ ਲਈ। ਹੇਵਰਡ ਰਿਪੋਰਟ ਨੂੰ ਵਿਦੇਸ਼ ਸਕੱਤਰ ਵਿਲੀਅਮ ਹੇਗ ਨੇ ਚਾਰ ਫਰਵਰੀ ਦੋ ਹਜ਼ਾਰ ਚੌਦਾਂ ਨੂੰ ਬ੍ਰਿਟਿਸ਼ ਸੰਸਦ ਵਿੱਚ ਪੇਸ਼ ਕੀਤਾ। ਹੇਗ ਨੇ ਮੰਨਿਆ ਕਿ ਇੱਕ ਵਿਸ਼ੇਸ਼ ਐਸਏਐਸ ਅਧਿਕਾਰੀ ਨੇ ਅੱਠ ਫਰਵਰੀ ਤੋਂ ਸਤਾਰਾਂ ਫਰਵਰੀ ਉੱਨੀ ਸੌ ਚੁਰਾਸੀ ਤੱਕ ਭਾਰਤ ਦਾ ਦੌਰਾ ਕੀਤਾ ਸੀ ਅਤੇ ਉਸਨੇ ਭਾਰਤੀ ਵਿਸ਼ੇਸ਼ ਬਲ ਐਸਐਫਐਫ ਦੇ ਕੁਝ ਮੈਂਬਰਾਂ ਨਾਲ ਦਰਬਾਰ ਸਾਹਿਬ ਦਾ ਜ਼ਮੀਨੀ ਗੁਪਤ ਸਰਵੇਖਣ ਕੀਤਾ ਸੀ। ਅਧਿਕਾਰੀਆਂ ਦੀ ਸਲਾਹ ਇਹ ਸੀ ਕਿ ਫੌਜੀ ਕਾਰਵਾਈ ਨੂੰ ਸਿਰਫ ਆਖਰੀ ਉਪਾਅ ਵਜੋਂ ਲਾਗੂ ਕੀਤਾ ਜਾਣਾ ਚਾਹੀਦਾ ਹੈ, ਜਦੋਂ ਗੱਲਬਾਤ ਦੀਆਂ ਸਾਰੀਆਂ ਕੋਸ਼ਿਸ਼ਾਂ ਅਸਫਲ ਹੋ ਚੁੱਕੀਆਂ ਹੋਣ। ਉਸ ਨੇ ਇੱਕ ਗੁਪਤ ਅਚਾਨਕ ਆਪਰੇਸ਼ਨ ਨੂੰ ਸ਼ਾਮਲ ਕਰਨ ਅਤੇ ਹੈਲੀਕਾਪਟਰ ਸਵਾਰ ਸੁਰੱਖਿਆ ਬਲਾਂ ਦੀ ਵਰਤੋਂ ਕਰਨ ਦੀ ਸਿਫਾਰਿਸ਼ ਕੀਤੀ ਤਾਂ ਜੋ ਜਾਨੀ ਨੁਕਸਾਨ ਨੂੰ ਘਟਾਇਆ ਜਾ ਸਕੇ ਤੇ ਤੇਜ਼ੀ ਨਾਲ ਹੱਲ ਕੀਤਾ ਜਾ ਸਕੇ। ਹੇਵਰਡ ਰਿਪੋਰਟ ਦੇ ਹਵਾਲੇ ਨਾਲ ਹੇਗ ਨੇ ਦੱਸਿਆ ਕਿ ਜਾਨੀ ਨੁਕਸਾਨ ਨੂੰ ਘਟਾਉਣ ਦੇ ਉਦੇਸ਼ ਨਾਲ ਯੂਕੇ ਦੇ ਸੈਨਿਕ ਸਲਾਹਕਾਰ ਨੇ ਸਾਰੇ ਨਿਸ਼ਾਨਿਆਂ ਤੇ ਇੱਕੋ ਸਮੇਂ ਹਮਲਾ ਕਰਨ ਦੀ ਸਿਫਾਰਿਸ਼ ਕੀਤੀ, ਜਿਸ ਨਾਲ ਆਪਰੇਸ਼ਨ ਖੁਫੀਆ ਤੇ ਤੇਜ਼ੀ ਭਰਪੂਰ ਹੋਵੇ। ਭਾਰਤੀ ਅਧਿਕਾਰੀਆਂ ਨੂੰ ਦਿੱਤੀ ਗਈ ਸਲਾਹ ਵਿੱਚ ਲੋੜੀਂਦੇ ਹੈਲੀਕਾਪਟਰਾਂ ਅਤੇ ਆਪਰੇਸ਼ਨ ਪ੍ਰਤੀ ਪਹੁੰਚ ਲਈ ਹੈਲੀਕਾਪਟਰ ਰਾਹੀਂ ਸੈਨਿਕਾਂ ਨੂੰ ਅਹਿਮ ਜ਼ਰੂਰਤ ਵਜੋਂ ਦਾਖਲ ਕਰਨ ਦੀ ਸਮਰੱਥਾ ਦੀ ਵੀ ਪਛਾਣ ਕੀਤੀ ਗਈ ਸੀ। ਇਸ ਤੋਂ ਇਲਾਵਾ ਬ੍ਰਿਟਨ ਦੀ ਸਲਾਹ ਕਮਾਂਡ ਕੰਟਰੋਲ ਪ੍ਰਬੰਧਾਂ ਤੇ ਭਾਰਤੀ ਵਿਸ਼ੇਸ਼ ਸਮੂਹ ਬਲਾਂ ਨਾਲ ਨੀਮ ਫੌਜੀ ਬਲਾਂ ਦੇ ਰਾਤ ਦੇ ਸਮੇਂ ਤਾਲਮੇਲ ਤੇ ਵੀ ਕੇਂਦਰਿਤ ਸੀ। ਰਿਪੋਰਟ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਐਸਏਐਸ ਦੁਆਰਾ ਪ੍ਰਸਤਾਵਿਤ ਯੋਜਨਾ ਤੇ ਆਖਰਕਾਰ ਜਿਸ ਆਪਰੇਸ਼ਨ ਯਾਨੀ ਬਲੂ ਸਟਾਰ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਦੋਵਾਂ ਵਿਚਕਾਰ ਮਹੱਤਵਪੂਰਨ ਫਰਕ ਸਨ। ਯੂਕੇ ਦੀ ਸਹਾਇਤਾ ਪੂਰੀ ਤਰ੍ਹਾਂ ਸਲਾਹਕਾਰੀ ਸੀ ਅਤੇ ਕਈ ਮਹੀਨੇ ਪਹਿਲਾਂ ਦਿੱਤੀ ਗਈ ਸੀ। ਇਸ ਵਿੱਚ ਟਿੱਪਣੀ ਕੀਤੀ ਗਈ ਸੀ ਕਿ ਆਪਰੇਸ਼ਨ ਬਲੂ ਸਟਾਰ ਇੱਕ ਜ਼ਮੀਨੀ ਹਮਲਾ ਸੀ, ਇਹ ਗੁਪਤ ਅਚਾਨਕ ਹਮਲਾ ਨਹੀਂ ਸੀ। ਨਾ ਹੀ ਇਸ ਵਿੱਚ ਹੈਲੀਕਾਪਟਰ ਸਵਾਰ ਸੁਰੱਖਿਆ ਬਲਾਂ ਦੀ ਵਰਤੋਂ ਕੀਤੀ ਗਈ ਸੀ। ਬ੍ਰਿਟਿਸ਼ ਕੈਬਨਿਟ ਸਕੱਤਰ ਦੀ ਰਿਪੋਰਟ ਨੇ ਸਿੱਟਾ ਕੱਢਿਆ ਕਿ ਐਸਏਐਸ ਅਧਿਕਾਰੀ ਦੀ ਸਲਾਹ ਦਾ ਆਪਰੇਸ਼ਨ ਬਲੂ ਸਟਾਰ ਤੇ ਕੇਵਲ ਅਸਿੱਧਾ ਪ੍ਰਭਾਵ ਪਿਆ। ਇਸ ਨੇ ਇੰਦਰਾ ਗਾਂਧੀ ਤੇ ਮਾਰਗਰੇਟ ਥੈਚਰ ਦਰਮਿਆਨ ਚੌਦਾਂ ਜੂਨ ਅਤੇ ਉਨੱਤੀ ਜੂਨ ਦੇ ਪੱਤਰ ਵਿਹਾਰ ਪ੍ਰਕਾਸ਼ਿਤ ਕਰਕੇ ਬਾਅਦ ਵਿੱਚ ਵਾਪਰੇ ਆਪਰੇਸ਼ਨ ਬਲੂ ਸਟਾਰ ਵਿੱਚ ਬ੍ਰਿਟਿਸ਼ ਸ਼ਮੂਲੀਅਤ ਦੀ ਅਣਹੋਂਦ ਨੂੰ ਰੇਖਾਂਕਿਤ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਪੱਤਰ ਵਿਹਾਰ ਵਿੱਚ ਅਜਿਹਾ ਕੋਈ ਜ਼ਿਕਰ ਨਹੀਂ ਸੀ। ਹੇਵਰਡ ਲਈ ਬ੍ਰਿਟਿਸ਼ ਫੌਜ ਦੁਆਰਾ ਕੀਤੇ ਗਏ ਵਿਸ਼ਲੇਸ਼ਣ ਨੇ ਇਹ ਵੀ ਸਿੱਟਾ ਕੱਢਿਆ ਕਿ ਭਾਰਤੀ ਫੌਜ ਦੁਆਰਾ ਜੂਨ ਉੱਨੀ ਸੌ ਚੁਰਾਸੀ ਵਿੱਚ ਕੀਤਾ ਗਿਆ ਆਪਰੇਸ਼ਨ ਐਸਏਐਸ ਦੁਆਰਾ ਸੁਝਾਏ ਗਏ ਆਪਰੇਸ਼ਨ ਤੋਂ ਬਿਲਕੁਲ ਵੱਖਰਾ ਸੀ। ਬ੍ਰਿਟਿਸ਼ ਸੰਸਦ ਵਿੱਚ ਹੰਗਾਮਾ। ਜਦੋਂ ਹਾਊਸ ਆਫ ਕਾਮਨਸ ਵਿੱਚ ਇਸ ਜਾਂਚ ਦੇ ਵੇਰਵੇ ਸਾਹਮਣੇ ਆਏ ਤਾਂ ਸੱਤਾਧਾਰੀ ਕੰਜ਼ਰਵੇਟਿਵ ਪਾਰਟੀ ਦੇ ਮੈਂਬਰਾਂ ਵੱਲੋਂ ਵੀ ਸ਼ੇਮ ਸ਼ੇਮ ਦੀ ਆਵਾਜ਼ ਕੀਤੀ ਗਈ।
ਹੇਜ਼ ਅਤੇ ਹਾਰਲਿੰਗਟਨ ਦੇ ਲੇਬਰ ਪਾਰਟੀ ਦੇ ਸੰਸਦ ਮੈਂਬਰ ਜੌਨ ਮੈਕਡੋਨਲ ਨੇ ਕਿਹਾ ਕਿ ਬ੍ਰਿਟਿਸ਼ ਨੂੰ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਉਸਨੇ ਸਿੱਖ ਧਰਮ ਦੀ ਸਭ ਤੋਂ ਪਵਿੱਤਰ ਥਾਂ ਦੀ ਬੇਅਦਬੀ ਕਰਨ ਲਈ ਆਪਣੀ ਮਰਜ਼ੀ ਨਾਲ ਫੌਜੀ ਸਹਾਇਤਾ ਪ੍ਰਦਾਨ ਕੀਤੀ ਸੀ। ਵਿਲੀਅਮ ਹੇਗ ਨੇ ਮੈਕਡੋਨਲ ਤੇ ਬੇਹੂਦੀ ਗਲਤ ਬਿਆਨੀ ਦਾ ਦੋਸ਼ ਲਗਾਇਆ ਤੇ ਦੱਸਿਆ ਕਿ ਐਸਏਐਸ ਅਧਿਕਾਰੀ, ਜਿਸ ਨੂੰ ਉੱਨੀ ਸੌ ਚੁਰਾਸੀ ਵਿੱਚ ਭਾਰਤ ਭੇਜਿਆ ਗਿਆ ਸੀ, ਨੇ ਭਾਰਤੀ ਖੁਫੀਆ ਸੇਵਾ ਰਾਅ ਅਤੇ ਇਸ ਦੇ ਵਿਸ਼ੇਸ਼ ਸਮੂਹ ਐਸਐਫਐਫ ਨੂੰ ਸਲਾਹ ਦਿੱਤੀ ਸੀ, ਜਿਸ ਦਾ ਉਦੇਸ਼ ਜਾਨੀ ਨੁਕਸਾਨ ਨੂੰ ਘੱਟ ਤੋਂ ਘੱਟ ਕਰਨਾ ਸੀ। ਇਸ ਨੂੰ ਉਸ ਸਮੇਂ ਨਜ਼ਰ ਅੰਦਾਜ਼ ਕਰ ਦਿੱਤਾ ਗਿਆ ਜਦੋਂ ਭਾਰਤੀ ਫੌਜ ਨੇ ਆਪਰੇਸ਼ਨ ਬਲੂ ਸਟਾਰ ਦੀ ਜ਼ਿੰਮੇਵਾਰੀ ਸੰਭਾਲੀ ਤੇ ਜੂਨ ਵਿੱਚ ਦਰਬਾਰ ਸਾਹਿਬ ਤੇ ਧਾਵਾ ਬੋਲਿਆ। ਹੈਗ ਨੇ ਇਹ ਵੀ ਕਿਹਾ ਕਿ ਇਸ ਗੱਲ ਦਾ ਕੋਈ ਸਬੂਤ ਨਹੀਂ ਹੈ ਕਿ ਐਸਏਐਸ ਅਧਿਕਾਰੀ ਨੂੰ ਭਾਰਤ ਇਸ ਲਈ ਭੇਜਿਆ ਗਿਆ ਸੀ ਕਿ ਉਹ ਭਾਰਤ ਨੂੰ ਬ੍ਰਿਟਿਸ਼ ਰੱਖਿਆ ਸਮਾਨ ਦੀ ਵਿਕਰੀ ਕਰਨ ਵਿੱਚ ਮਦਦ ਕਰ ਸਕੇ। ਪਰ ਲੇਬਰ ਪਾਰਟੀ ਦੇ ਸਾਬਕਾ ਮੰਤਰੀ ਟੌਮ ਵਾਟਸਨ ਨੇ ਕਿਹਾ ਕਿ ਹਾਊਸ ਆਫ ਕਾਮਨਜ਼ ਨੂੰ ਦੱਸਿਆ ਗਿਆ ਸੀ ਕਿ ਆਪਰੇਸ਼ਨ ਬਲੂ ਸਟਾਰ ਦੇ ਪੀੜਤਾਂ ਦੀ ਯਾਦ ਵਿੱਚ, ਯਾਨੀ ਯੂਕੇ ਦੇ ਸਿੱਖਾਂ ਦੁਆਰਾ ਇੱਕ ਰੋਸ ਮਾਰਚ ਨੂੰ ਜਨਤਕ ਵਿਵਸਥਾ ਦੇ ਆਧਾਰ ਤੇ ਆਗਿਆ ਨਹੀਂ ਦਿੱਤੀ ਗਈ ਸੀ। ਵਾਟਸਨ ਨੇ ਉਸ ਸਮੇਂ ਨਵੇਂ ਜਾਰੀ ਕੀਤੇ ਗਏ ਮੰਤਰੀ ਮੰਡਲ ਦੇ ਮਸੌਦਿਆਂ ਦਾ ਹਵਾਲਾ ਵੀ ਦਿੱਤਾ, ਜਿਨ੍ਹਾਂ ਵਿੱਚ ਕਿਹਾ ਗਿਆ, ਬ੍ਰਿਟਿਸ਼ ਰਾਜਨੀਤਿਕ ਅਤੇ ਵਪਾਰਕ ਹਿੱਤਾਂ ਦੀ ਮਹੱਤਤਾ ਦੇ ਮੱਦੇਨਜ਼ਰ ਇਸ ਰੋਸ ਮਾਰਚ ਨੂੰ ਵਾਪਰਨ ਤੋਂ ਰੋਕਣ ਦੀ ਹਰ ਸੰਭਾਵਨਾ ਨੂੰ ਖੋਜਣਾ ਯਾਨੀ ਟੋਹਣਾ ਜ਼ਰੂਰੀ ਹੋਵੇਗਾ। ਪੰਜ ਅਰਬ ਪਾਉਂਡ ਦੇ ਨਿਰਯਾਤ ਇਕਰਾਰਨਾਮੇ ਦਾਅ ਤੇ ਲੱਗ ਸਕਦੇ ਸਨ। ਇਸ ਦੇ ਜਵਾਬ ਵਿੱਚ ਹੇਗ ਨੇ ਵਾਟਸਨ ਨੂੰ ਦੱਸਿਆ ਕਿ ਕੈਬਨਿਟ ਸਕੱਤਰ ਇੱਕ ਵੱਖਰੀ ਘਟਨਾ ਬਾਰੇ ਇੱਕ ਵੱਖਰਾ ਨੁਕਤਾ ਰੱਖ ਰਹੇ ਸਨ, ਕਿਉਂਕਿ ਫਾਈਲਾਂ ਵਿੱਚ ਅਜਿਹਾ ਕੋਈ ਸਬੂਤ ਨਹੀਂ ਹੈ ਕਿ ਬ੍ਰਿਟਨ ਨੇ ਰੱਖਿਆ ਸਮਾਨ ਦੀ ਵਿਕਰੀ ਨੂੰ ਵਧਾਉਣ ਲਈ ਫੌਜੀ ਸਲਾਹ ਪ੍ਰਦਾਨ ਕੀਤੀ ਹੋਵੇ। ਵਿਦੇਸ਼ ਅਤੇ ਰਾਸ਼ਟਰਮੰਡਲ ਮਾਮਲਿਆਂ ਲਈ ਲੇਬਰ ਪਾਰਟੀ ਦੇ ਸੈਕਟਰੀ ਆਫ ਸਟੇਟ ਡਗਲਸ ਅਲੈਗਜ਼ੈਂਡਰ ਨੇ ਕਿਹਾ, Labour Party Operation Blue Star ਵਿੱਚ ਬ੍ਰਿਟਿਸ਼ ਸ਼ਮੂਲੀਅਤ ਦੇ ਦੋਸ਼ਾਂ ਤੇ ਕੈਬਨਿਟ ਸਕੱਤਰ ਦੀ ਰਿਪੋਰਟ ਦੁਆਰਾ ਪਾਏ ਚਾਨਣੇ ਦਾ ਸਵਾਗਤ ਕਰਦੀ ਹੈ, ਪਰ ਇਸ ਰਿਪੋਰਟ ਦੇ ਪ੍ਰਕਾਸ਼ਨ ਦੇ ਬਾਵਜੂਦ ਗੰਭੀਰ ਸਵਾਲ ਪੁੱਛੇ ਜਾਂਦੇ ਰਹਿਣਗੇ। ਉਹਨਾਂ ਨੇ ਅੱਗੇ ਕਿਹਾ, ਉਦਾਹਰਨ ਲਈ ਇਹ ਸਪਸ਼ਟ ਨਹੀਂ ਹੈ ਕਿ ਸਰਕਾਰ ਨੇ ਅੱਜ ਸ਼੍ਰੀਮਤੀ ਗਾਂਧੀ ਦੀ ਸ਼੍ਰੀਮਤੀ ਥੈਚਰ ਨੂੰ ਲਿਖੀ ਚਿੱਠੀ ਪ੍ਰਕਾਸ਼ਿਤ ਕਰਨ ਦਾ ਫੈਸਲਾ ਕਿਉਂ ਕੀਤਾ ਹੈ, ਪਰ ਸ਼੍ਰੀਮਤੀ ਥੈਚਰ ਵੱਲੋਂ ਸ਼੍ਰੀਮਤੀ ਗਾਂਧੀ ਨੂੰ ਲਿਖੀ ਚਿੱਠੀ ਨੂੰ ਪ੍ਰਕਾਸ਼ਿਤ ਨਹੀਂ ਕੀਤਾ ਜਾ ਰਿਹਾ। ਉੱਨੀ ਸੌ ਚੁਰਾਸੀ ਦੀ ਦੁਖਦਾਈ ਘਟਨਾ ਬਾਰੇ ਬਹੁਤ ਸਾਰੇ ਲੋਕਾਂ ਦੁਆਰਾ ਹਾਲੇ ਵੀ ਮਹਿਸੂਸ ਕੀਤਾ ਜਾਂਦਾ ਦਰਦ ਅਤੇ ਦੁੱਖ ਸਰਕਾਰ ਤੇ ਵਿਸ਼ੇਸ਼ ਫਰਜ਼ ਮੁਕੱਰਰ ਕਰਦਾ ਹੈ ਕਿ ਅਸਲ ਚਿੰਤਾਵਾਂ ਨੂੰ ਹੱਲ ਕਰਨ ਲਈ ਸਰਕਾਰ ਉਹ ਜਵਾਬ ਦੇਵੇ ਜੋ ਦੇ ਸਕਦੀ ਹੈ। ਬਹਿਸ ਨੂੰ ਖਤਮ ਕਰਦੇ ਹੋਏ ਪ੍ਰਧਾਨ ਮੰਤਰੀ ਡੇਵਿਡ ਕੈਮरून ਨੇ ਕਿਹਾ ਕਿ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਨਾਲ ਅਸੀਂ ਇਹਨਾਂ ਭਿਆਨਕ ਘਟਨਾਵਾਂ ਦੀ ਜਾਂਚ ਕੀਤੀ ਹੈ, ਇਹ ਇੱਥੇ ਬ੍ਰਿਟਨ ਅਤੇ ਹੋਰ ਥਾਵਾਂ ਤੇ ਸਿੱਖ ਭਾਈਚਾਰੇ ਨੂੰ ਕੁਝ ਭਰੋਸਾ ਦੇਵੇਗਾ। ਉਹਨਾਂ ਨੇ ਕਿਹਾ, ਯੂਕੇ ਦੇ ਇੱਕ ਸੈਨਿਕ ਅਧਿਕਾਰੀ ਨੇ ਕੋਈ ਸਲਾਹ ਦਿੱਤੀ ਸੀ, ਪਰ ਆਲੋਚਨਾਤਮਕ ਤੌਰ ਤੇ ਇਸ ਸਲਾਹ ਦੀ ਪਾਲਣਾ ਨਹੀਂ ਕੀਤੀ ਗਈ ਅਤੇ ਇਹ ਸਲਾਹ ਸਿਰਫ ਇੱਕ ਵਾਰ ਹੀ ਦਿੱਤੀ ਗਈ ਸੀ। ਇਹ ਪਤਾ ਲਗਾਉਣਾ ਇਸ ਕਿਤਾਬ ਦੇ ਦਾਇਰੇ ਤੋਂ ਬਾਹਰ ਹੈ ਕਿ ਯੂਕੇ ਭਾਰਤ ਨੂੰ ਕਿੰਨਾ ਰੱਖਿਆ ਉਪਕਰਨ ਵੇਚਣ ਵਿੱਚ ਸਫਲ ਹੋਇਆ ਸੀ ਤੇ ਹੋਰ ਪੱਛਮੀ ਦੇਸ਼ਾਂ ਨੇ ਭਾਰਤ ਦੀ ਇਸ ਸਵੈ ਨਿਰਮਿਤ ਸਮੱਸਿਆ ਦੇ ਮੱਦੇਨਜ਼ਰ ਭਾਰਤ ਦਾ ਕਿਸ ਤਰ੍ਹਾਂ ਦਾ ਆਰਥਿਕ ਜਾਂ ਕੂਟਨੀਤਿਕ ਫਾਇਦਾ ਉਠਾਇਆ ਹੋਵੇਗਾ। ਮਾਰਗਰੇਟ ਥੈਚਰ ਨੇ ਰਾਜੀਵ ਗਾਂਧੀ ਨੂੰ ਬ੍ਰਿਟਨ ਦੀ ਗ੍ਰਾਂਟ ਇਨ ਏਡ ਸਕੀਮ ਤਹਿਤ ਪੈਂਹਠ ਮਿਲੀਅਨ ਪਾਉਂਡ ਵਿੱਚ ਇੱਕ ਵੈਸਟਲੈਂਡ ਤੀਹ ਹੈਲੀਕਾਪਟਰ ਖਰੀਦਣ ਲਈ ਰਾਜ਼ੀ ਕਰ ਲਿਆ ਸੀ।
ਥੈਚਰ ਦੇ ਵਿਦੇਸ਼ ਸਕੱਤਰ ਸਰ ਜੈਫਰੀ ਹੋ ਚਾਹੁੰਦੇ ਸਨ ਕਿ Scotland Yard Republican of Khalistan ਸੰਸਥਾ ਸਮੇਤ ਬ੍ਰਿਟਿਸ਼ ਸਿੱਖ ਸਮੂਹਾਂ ਵੱਲੋਂ ਯੋਜਨਾਬੱਧ ਵਿਰੋਧ ਪ੍ਰਦਰਸ਼ਨਾਂ ਤੇ ਪਾਬੰਦੀ ਲਗਾ ਦੇਵੇ, ਕਿਉਂਕਿ ਮੌਜੂਦਾ ਹਾਲਾਤਾਂ ਵਿੱਚ ਸਿੱਖ ਮਾਰਚ ਇਸ ਦੇਸ਼ ਵਿੱਚ ਭਾਰਤ ਬ੍ਰਿਟਿਸ਼ ਸਬੰਧਾਂ ਅਤੇ ਕਾਨੂੰਨ ਵਿਵਸਥਾ ਦੋਵਾਂ ਲਈ ਬਹੁਤ ਗੰਭੀਰ ਖਤਰਾ ਪੈਦਾ ਕਰੇਗਾ। ਭਾਰਤ ਵਿੱਚ British High Commissioner Robert Wade Gray ਨੇ ਵਿਦੇਸ਼ ਦਫ਼ਤਰ ਨੂੰ ਦੱਸਿਆ ਕਿ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਬ੍ਰਿਟੇਨ ਵਿੱਚ ਬ੍ਰਿਟਿਸ਼ ਸਿੱਖਾਂ ਵੱਲੋਂ ਮਨਾਏ ਗਏ ਜਸ਼ਨਾਂ ਦਾ ਇਸ ਸੌਦੇ ਤੇ ਸਿੱਧਾ ਅਸਰ ਪੈ ਸਕਦਾ ਹੈ। ਜੈਫਰੀ ਹੋ ਦੇ ਨਿੱਜੀ ਸਕੱਤਰ ਲਿਓਨਾਰਡ ਐਪਲਯਾਰਡ ਨੇ ਜਦੋਂ ਗ੍ਰਹਿ ਦਫ਼ਤਰ ਨੂੰ ਨੋਟਿਸ ਭੇਜਿਆ ਤਾਂ ਉਹ ਵਧੇਰੇ ਸਪਸ਼ਟ ਸੀ, ਜਿਸ ਵਿੱਚ ਕਿਹਾ ਗਿਆ ਸੀ, ਇਕਰਾਰਨਾਮੇ ਜਿਨ੍ਹਾਂ ਨੂੰ ਸੰਭਾਵਿਤ ਤੌਰ ਤੇ ਵਪਾਰ ਬਾਈਕਾਟ ਤੋਂ ਖਤਰਾ ਹੈ, ਲਗਭਗ ਪੰਜ ਮਿਲੀਅਨ ਪਾਉਂਡ ਦੀ ਕੀਮਤ ਰੱਖਦੇ ਹਨ। ਅੰਤ ਵਿੱਚ ਭਾਰਤ ਨੇ ਵੈਸਟਲੈਂਡ ਹੈਲੀਕਾਪਟਰਾਂ ਵਿੱਚੋਂ ਇੱਕੀ ਹੈਲੀਕਾਪਟਰ ਖਰੀਦੇ, ਜਿਨ੍ਹਾਂ ਨੂੰ ਮੁੰਬਈ ਤੋਂ ਤਟਵਰਤੀ ਕੰਢੇ ਲਾਗਲੇ ਤੇਲ ਖੂਹਾਂ ਤੱਕ ਜਾਣ ਅਤੇ ਸ਼ਰਧਾਲੂਆਂ ਨੂੰ ਜੰਮੂ ਤੋਂ ਵੈਸ਼ਨੋ ਦੇਵੀ ਮੰਦਰ ਲਿਜਾਣ ਲਈ ਉੱਨੀ ਸੌ ਛਿਆਸੀ ਵਿੱਚ ਪਵਨ ਹੰਸ ਜਹਾਜ਼ੀ ਬੇੜੇ ਵਿੱਚ ਸ਼ਾਮਲ ਕੀਤਾ ਗਿਆ ਸੀ। ਇਹਨਾਂ ਵਿੱਚੋਂ ਦੋ ਹੈਲੀਕਾਪਟਰ, ਜਿਨ੍ਹਾਂ ਨੂੰ ਉੱਡਣ ਵਾਲੇ ਤਾਬੂਤ ਕਿਹਾ ਜਾਂਦਾ ਹੈ, ਹਾਦਸਾਗ੍ਰਸਤ ਹੋ ਗਏ, ਇੱਕ ਉੱਨੀ ਸੌ ਅਠਾਸੀ ਵਿੱਚ ਜੰਮੂ ਵਿੱਚ ਤੇ ਦੂਜਾ ਉੱਨੀ ਸੌ ਉਣਾਨਵੇਂ ਵਿੱਚ ਨਾਗਾਲੈਂਡ ਵਿੱਚ। ਇਹਨਾਂ ਹਾਦਸਿਆਂ ਵਿੱਚ ਦਸ ਲੋਕਾਂ ਦੀ ਮੌਤ ਹੋ ਗਈ। ਮੁਸੀਬਤ ਵਿੱਚ ਫਸੇ ਥੋੜ੍ਹੇ ਨੂੰ ਉਹਨਾਂ ਦੇ ਢਾਂਚੇ ਦੀਆਂ ਸਪਸ਼ਟ ਖਾਮੀਆਂ ਦੇ ਚਲਦਿਆਂ ਨਿਰੰਤਰ ਵਿਵਾਦ ਤੋਂ ਬਾਅਦ ਛੇਤੀ ਹੀ ਉਡਾਨ ਭਰਨ ਤੋਂ ਰੋਕ ਦਿੱਤਾ ਗਿਆ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।